ਸਰਕਾਰ ਨੇ ਚੁੱਕੀ ਸਿਹਤ ਸੁਰੱਖਿਆ ਦੀ ਜ਼ਿੰਮੇਵਾਰੀ। ਪੰਜਾਬ ਦੇ ਹਰ ਪਰਿਵਾਰ ਲਈ 10 ਲੱਖ ਰੁਪਏ ਦਾ ਸਿਹਤ ਬੀਮਾ ਬਿਲਕੁਲ ਮੁਫਤ। ਮਾਨ ਸਰਕਾਰ।
ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਡੀਐਸਟੀ ਪੰਜਾਬ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਡੀਐਸਟੀ ਪੰਜਾਬ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭ੍ਰਿਸ਼ਟ ਮੈਨੇਜਮੈਂਟ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲਾਲਜੀਤ ਭੁੱਲਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਟਰਾਂਸਪੋਰਟ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਟਰਾਂਸਪੋਰਟ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਹਾਏ, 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 ਹਾਏ!
ਪੰਜਾਬ ਸਰਕਾਰ ਹਾਏ ਹਾਏ!
ਹਾਏ, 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 ਹਾਏ!
ਟਰਾਂਸਪੋਰਟ ਮੰਤਰੀ ਹਾਏ ਹਾਏ!
ਹਾਏ, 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 ਹਾਏ!
ਡੀਐਸਟੀ ਪੰਜਾਬ ਹਾਏ ਹਾਏ!
ਹਾਏ, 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 ਹਾਏ!
ਪੰਜਾਬ ਸਰਕਾਰ ਕਰਦੀ ਕੀ?
ਹੇਰਾ ਫੇਰੀ 420।
ਪੰਜਾਬ ਸਰਕਾਰ ਕਰਦੀ ਕੀ?
ਹੇਰਾ ਫੇਰੀ 420।
ਹੱਕ ਲਵਾਂਗੇ ਏਕੇ ਨਾਲ।
ਲੋੜ ਪਈ ਤਾਂ ਜੁੱਤੀ ਨਾਲ।
ਹੱਕ ਲਵਾਂਗੇ ਏਕੇ ਨਾਲ।
ਲੋੜ ਪਈ ਤਾਂ ਜੁੱਤੀ ਨਾਲ।
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਟਰਾਂਸਪੋਰਟ ਮੰਤਰੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਟਰਾਂਸਪੋਰਟ ਮੰਤਰੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਜੀ, ਮੇਰਾ ਨਾਮ ਰਮਿੰਦਰ ਸਿੰਘ, ਪੰਜਾਬ roadways Punbus PRTC contract worker union Hoshiarpur depot ਦਾ ਮੈਂ ਪ੍ਰਧਾਨ ਹਾਂ ਜੀ।
ਜਿਹੜਾ ਅੱਜ ਦਾ ਸਾਡਾ ਐਜੀਟੇਸ਼ਨ ਆ, 12 ਤੋਂ 2 ਦਾ ਸੀਗਾ ਸਾਡਾ ਪ੍ਰੋਗਰਾਮ, ਬੱਸ ਅੱਡੇ ਬੰਦ ਕਰਨੇ, ਕਿਉਂਕਿ ਸਰਕਾਰ ਵਾਰ-ਵਾਰ ਕਿਲੋਮੀਟਰ ਸਕੀਮ ਬੱਸਾਂ ਜਿਹੜੀਆਂ ਲੈ ਕੇ ਆ ਰਹੀ ਹੈ। ਉਹਨਾਂ ਨੂੰ ਅਸੀਂ, ਸਾਡੀ ਜਥੇਬੰਦੀ ਨੇ, ਸਾਡੇ ਪ੍ਰਧਾਨਾਂ ਸੈਕਟਰੀਆਂ ਨੇ ਸਾਰੇ ਜਿਹੜੀ ਕਿਲੋਮੀਟਰ ਦੇ ਤੱਥ ਕੱਢ ਕੇ, ਅੰਕੜੇ ਕੱਢ ਕੇ ਦਿੱਤੇ ਆ ਕਿ ਕਿੰਨੇ ਸਾਲਾਂ 'ਚ ਕਿੰਨੇ ਪੈਸੇ ਲੈ ਕੇ ਜਾਂਦੀ ਆ, ਘਾਟੇਵੰਦ ਸੌਦਾ ਵਾ, 4.8 ਦੇ ਹਿਸਾਬ ਨਾਲ ਤੇਲ ਦੇਣਾ, ਪਲੱਸ 5 ਸਾਲ ਦਾ ਜੇ ਟੈਂਡਰ ਹੁੰਦਾ ਹੈ ਤੇ 1 ਕਰੋੜ ਰੁਪਈਆ ਲੈ ਕੇ ਜਾਂਦੇ ਆ, ਤੇ ਨਾਲ ਬੱਸ ਵੀ ਜਦੋਂ ਟੈਂਡਰ ਫ੍ਰੀ ਹੋ ਜਾਂਦੀ ਹੈ ਤੇ ਮਾਲਕ ਬੱਸ ਵੀ ਲੈ ਕੇ ਚੱਲ ਜਾਂਦਾ ਆ, ਤੇ ਉਸ ਬੱਸ 'ਤੇ ਪ੍ਰਾਈਵੇਟ ਹੀ ਡਰਾਈਵਰ ਕੰਮ ਕਰੂਗਾ, ਜਦਕਿ ਮਹਿਕਮੇ ਦਾ ਡਰਾਈਵਰ ਕੰਮ ਨਹੀਂ ਕਰੂਗਾ। ਇਹਨਾਂ ਅੰਕੜਿਆਂ ਕੱਢ ਕੇ ਦੇਣ ਦੇ ਬਾਵਜੂਦ ਵੀ ਸਰਕਾਰ ਤੇ ਜਿਹੜੀ ਸਾਡੀ ਮੈਨੇਜਮੈਂਟ ਆ, ਉਹ ਵਾਰ-ਵਾਰ ਕਿਲੋਮੀਟਰ ਸਕੀਮ ਬੱਸਾਂ ਲੈ ਕੇ ਆ ਰਹੀ ਆ, ਜੋ ਕਿ ਬਹੁਤ ਘਾਟੇਵੰਦ ਸੌਦਾ ਆ ਤੇ ਇੱਕ ਕਿਤੇ ਨਾ ਕਿਤੇ ਪੰਜਾਬ ਰੋਡਵੇਜ਼ ਦਾ ਜਿਹੜਾ ਪ੍ਰਾਈਵੇਟੇਸ਼ਨ ਕਰਨਾ ਚਾਹੁੰਦੇ ਆ, ਉਹ ਸਿੱਧੇ ਤੇ ਸਿੱਧੇ ਤੌਰ ਤੇ ਲੱਗ ਰਿਹਾ ਕਿ ਕਿਲੋਮੀਟਰ ਸਕੀਮ ਬੱਸਾਂ ਜਦ ਪੈ ਜਾਣਗੀਆਂ, ਪ੍ਰਾਈਵੇਟ ਘਰਾਣਿਆਂ ਦੀਆਂ ਪੈਣਗੀਆਂ, ਇਹਨਾਂ ਦੇ ਆਪਣੇ ਚਹੇਤਿਆਂ ਦੇ ਪੈਣਗੀਆਂ, ਟਰਾਂਸਪੋਰਟ ਮੰਤਰੀ ਦੇ ਚਹੇਤਿਆਂ ਦੇ ਪੈਣਗੀਆਂ, ਉਹ ਕਿਤੇ ਨਾ ਕਿਤੇ ਨਿੱਜੀਕਰਨ ਵੱਲ ਜਾ ਰਹੇ ਆ। ਇਹੀ ਸਰਕਾਰ ਸੱਤਾ 'ਚ ਆਉਣ ਤੋਂ ਪਹਿਲਾਂ ਕਹਿੰਦੀ ਸੀ ਕਿ ਅਸੀਂ ਜਿਹੜੇ ਆਪਣੇ ਸਰਕਾਰੀ ਅਦਾਰੇ ਆ, ਇਹਨਾਂ ਨੂੰ ਬਚਾਵਾਂਗੇ, ਪਰ ਕਿਤੇ ਨਾ ਕਿਤੇ ਇਸ ਦੇ ਉਲਟ ਮਾਨ ਸਰਕਾਰ ਹੈ ਜਿਹੜੀ, ਉਹ ਇਹਨਾਂ ਸਰਕਾਰੀ ਅਦਾਰਿਆਂ ਵੱਲ ਧਿਆਨ ਦੇਣ ਦੇ ਨਾ ਦੇਣ ਦੇ ਬਾਵਜੂਦ ਪਰ ਕਿਤੇ ਨਾ ਕਿਤੇ ਇਹਨਾਂ ਮਹਿਕਮਿਆਂ ਨੂੰ ਖਤਮ ਕਰਨਾ ਚਾਹੁੰਦੀ ਆ। 4 ਸਾਲ ਹੋ ਗਏ ਆ ਜੀ ਸਰਕਾਰ ਬਣੀ ਨੂੰ, ਲਗਭਗ 327 ਬੱਸਾਂ ਕੰਡਮ ਹੋ ਚੁੱਕੀਆਂ ਪੰਜਾਬ ਰੋਡ ਦੀਆਂ, ਪਰ ਇਹਨਾਂ ਨੇ ਹਾਲੇ ਤੱਕ ਇੱਕ ਵੀ ਬੱਸ ਨਹੀਂ ਪਾਈ। ਉਸ ਦੇ ਉਲਟ ਕਿਲੋਮੀਟਰ ਸਕੀਮ, ਵਾਰ-ਵਾਰ ਕਿਲੋਮੀਟਰ ਸਕੀਮ ਦਾ ਟੈਂਡਰ ਲੈ ਕੇ ਆ ਰਹੇ ਆ, ਬੱਸਾਂ ਦਾ ਟੈਂਡਰ ਲੈ ਕੇ ਆ ਰਹੇ ਆ, ਪਰ ਮਹਿਕਮੇ ਦੀ ਬੱਸ ਪਾਉਣ ਦੀ ਬਜਾਏ ਪਹਿਲਾਂ ਵੀ ਨਾਲੋਂ ਵੀ ਕੰਡਮ ਹੋ ਗਈਆਂ ਤੇ ਫਲੀਟ ਘਟਦਾ ਜਾ ਰਿਹਾ ਆ। ਸੋ ਇਸ ਸਬੰਧ ਦੇ ਵਿੱਚ ਅਸੀਂ ਇਹ 2 ਘੰਟੇ ਦਾ ਪ੍ਰੋਗਰਾਮ ਹੀ, ਪਰ ਕਿਤੇ ਨਾ ਕਿਤੇ ਸਰਕਾਰ ਨਹੀਂ ਧਿਆਨ ਦੇ ਰਹੀ, ਸਾਡੀ ਮੈਨੇਜਮੈਂਟ ਧਿਆਨ ਨਹੀਂ ਦੇ ਰਹੀ, ਇਹ ਤਾਂ ਕਰਕੇ ਸਾਡਾ ਜਿਹੜਾ ਐਜੀਟੇਸ਼ਨ ਇਹ ਲੰਮਾ ਚੱਲਿਆ।
ਇਹ ਹੁਣ ਅੱਜ ਕੀ ਬੱਸ ਅੱਡਾ ਬੰਦ ਕੀਤਾ ਗਿਆ?
ਦੇਖੋ ਜੀ, ਅੱਜ ਬੱਸ ਅੱਡੇ ਬੰਦ ਕਰਨ ਦੇ ਨਾਲ ਨਾਲ ਅਸੀਂ ਮੇਨ ਦੇ ਜਿਹੜੇ ਸ਼ਹਿਰ ਦੇ ਮੇਨ ਚੌਕ, ਉਹ ਵੀ ਬੰਦ ਕੀਤੇ ਹੋਏ ਨੇ। ਜਿੱਦਾਂ ਪੰਜਾਬ ਦੇ ਵੱਡੇ ਪੀਏਪੀ ਚੌਂਕ ਆ, ਅੰਮ੍ਰਿਤਸਰ, ਲੁਧਿਆਣਾ, ਬਠਿੰਡਾ, ਨਵਾਂ ਸ਼ਹਿਰ, ਜਿੱਥੇ ਵੀ ਸਾਡੇ ਮੇਨ ਚੌਂਕ ਪੈਂਦੇ ਆ, ਉਹ ਸਾਡੇ ਹੁਣ ਤੱਕ ਬਲੌਕ ਆ, ਪਰ ਕਿਤੇ ਨਾ ਕਿਤੇ ਸਰਕਾਰ ਗੱਲਬਾਤ 'ਚ ਨਹੀਂ ਪੈ ਰਹੀ।
ਕੀ ਉਮੀਦ ਹੈ ਕੋਈ
ਅਸੀਂ ਦੇਖੋ ਜੀ, ਸਾਡੀ ਥੋੜਾ ਚਿਰ ਪਹਿਲਾਂ ਗੱਲਬਾਤ ਹੋਈ ਆ, ਅਸੀਂ ਉਹਨਾਂ ਨੂੰ ਇਹੀ ਕਿਹਾ ਵੀ ਤੁਸੀਂ ਜਿਹੜੀ ਆਪਣੀ ਕਿਲੋਮੀਟਰ ਸਕੀਮ ਬੱਸਾਂ ਦਾ ਟੈਂਡਰ ਆ, ਉਹਨਾਂ ਨੂੰ ਰੱਦ ਕੀਤਾ ਜਾਵੇ ਤੇ ਸਾਡੇ ਜਿਹੜੇ ਤਨਖਾਹਾਂ ਉਹ ਰਿਲੀਜ਼ ਕੀਤੀਆਂ ਜਾਣ।
ਇੱਕ ਹੋਰ ਕਰਾ ਦਿਓ।
ਸਿੰਘ, ਪੰਜਾਬ ਰੋਡਵੇਜ ਹੁਸ਼ਿਆਰਪੁਰ ਪਨਬੱਸ ਸੂਬਾ ਆਗੂ 2511 ਪੀਆਰਟੀਸੀ ਜਥੇਬੰਦੀ ਵੱਲੋਂ ਅੱਜ ਜੋ ਵੀ ਸਾਡਾ 2 ਘੰਟੇ ਦਾ ਬੰਦ ਦਾ ਪ੍ਰੋਗਰਾਮ ਸੀਗਾ, ਇਹ ਸੀਗਾ ਸਾਡਾ ਕਿਲੋਮੀਟਰ ਬੱਸਾਂ ਸੰਬੰਧ ਵਿੱਚ, ਤੇ ਕੁਝ ਡਿਪੂਆਂ ਦੀ ਸਾਡੀ ਤਨਖਾਹ ਨਹੀਂ ਪਈ ਤੇ ਪੀਆਰਟੀਸੀ ਦੀ ਕਿਸੇ ਵੀ ਮੁਲਾਜ਼ਮ ਦੀ ਤਨਖਾਹ ਨਹੀਂ ਪਈ। ਤੇ ਜੋ ਕਿ ਸਰਕਾਰ ਆ, ਇਹ ਸਰਕਾਰ ਦੀਆਂ ਮਾੜੀਆਂ ਨੀਤੀਆਂ, ਮਾੜੀਆਂ ਕਮੀਆਂ ਕਰਕੇ ਜੋ ਕਿ ਸਾਡਾ ਉੱਚ ਅਧਿਕਾਰੀ ਆ, ਮੈਨੇਜਮੈਂਟ ਆ, ਉਹ ਵੀ ਸਰਕਾਰ ਨਾਲ ਰਲੀ ਹੋਈ ਆ।
ਕਿਲੋਮੀਟਰ ਦੀ ਲੜਾਈ ਸਾਨੂੰ ਘੱਟ ਤੋਂ ਘੱਟ ਵੀ 6 ਮਹੀਨੇ ਹੋ ਗਿਆ ਕਿਲੋਮੀਟਰ ਦੀ ਲੜਾਈ ਲੜਦੇ। ਸਰਕਾਰ ਟੈਂਡਰ ਰੱਦ ਨਹੀਂ ਕਰਦੀ ਪਈ। ਕਿਉਂ ਨਹੀਂ ਰੱਦ ਕਰਦੀ ਪਈ? ਕਿਉਂਕਿ ਉਹਦੇ ਵਿੱਚ ਜਿਹੜੀਆਂ ਐਮਐਲਏ ਮੰਤਰੀਆਂ ਦੀਆਂ ਗੱਡੀਆਂ, ਜਿਹੜੇ ਸਾਡੇ ਉੱਚ ਅਧਿਕਾਰੀ ਆ, ਇਹ ਕਿਲੋਮੀਟਰ ਬੱਸਾਂ ਨੂੰ ਬੜਾਵਾ ਦੇ ਰਹੇ ਆ, ਜਿਹਦੇ ਵਿੱਚ ਪਨਬੱਸ ਦੇ ਮੁਲਾਜ਼ਮਾਂ ਦਾ ਬਹੁਤ ਵੱਡੇ ਪੱਧਰ ਤੇ ਨੁਕਸਾਨ ਆ। ਕਿਤੇ ਨਾ ਕਿਤੇ ਸਰਕਾਰ ਵੀ ਜਾਂ ਕਿਲੋਮੀਟਰ ਬੱਸਾਂ ਪਾਉਣ ਦੇ ਸਬੰਧ ਵਿੱਚ ਸਰਕਾਰ ਅੜੀ ਹੋਈ ਆ। ਆਪਾਂ ਕਹਿੰਦੇ ਆ ਵੀ ਇਹਦੇ ਵਿੱਚ ਮਹਿਕਮੇ ਦਾ ਨੁਕਸਾਨ ਹੈਗਾ, ਵੀ ਮਹਿਕਮਾ ਆਪਣੀਆਂ ਬੱਸਾਂ ਪਾਵੇ ਜਿਸ ਤਰ੍ਹਾਂ ਪਹਿਲਾਂ ਪੈਂਦੀਆਂ ਰਹੀਆਂ, ਤੇ ਸਰਕਾਰ ਝੁਕਣ ਨੂੰ ਤਿਆਰ ਨਹੀਂ ਤੇ ਆਪਾਂ ਵੀ ਪਿੱਛੇ ਹਟਣ ਨੂੰ ਤਿਆਰ ਨਹੀਂ। ਅਸੀਂ ਆਪਣੀ ਜਥੇਬੰਦੀ ਵੱਲੋਂ ਜੇ ਹੋ ਸਕਦਾ ਪੂਰਾ ਪੰਜਾਬ ਦਾ ਸਾਨੂੰ ਚੱਕਾ ਜਾਮ ਕਰਨਾ ਪਿਆ।